ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੀ ਸੂਬਾ ਪੱਧਰੀ ਮੀਟਿੰਗ ਗੁਰਦੁਆਰਾ ਨਾਨਕਿਆਣਾ ਸਾਹਿਬ ਸੰਗਰੂਰ ਵਿਖੇ ਹੋਈ, ਜਿਹਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਚੁਣੇ ਹੋਏ ਸਾਡੀ ਆਗੂ ਟੀਮਾਂ ਪਹੁੰਚੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਦੋਵੇਂ ਫੋਰਮਾਂ ਵੱਲੋਂ ਚੱਲ ਰਹੇ ਸੰਘਰਸ਼ ਬਾਰਡਰਾਂ ਤੇ ਉਲੀਕੇ ਗਏ ਪ੍ਰੋਗਰਾਮ ਹੈ। 1 ਤਰੀਕ ਨੂੰ, ਜਾਣੀ 1 ਅਗਸਤ ਨੂੰ ਵੱਡੇ ਇਕੱਠ ਕਰਕੇ ਡੀਸੀ ਦਫ਼ਤਰਾਂ ਤੇ ਐਸਡੀਐਮ ਦਫ਼ਤਰਾਂ ਤੇ ਮੋਦੀ ਸਰਕਾਰ ਦੇ ਪੁਤਲੇ ਫੂਕੇ ਜਾਣੇ ਆ ਤੇ 5 ਅਗਸਤ ਨੂੰ ਜੋ ਬਿਜਲੀ ਦੀ ਸਮੱਸਿਆ ਪੰਜਾਬ ਦੇ ਵਿੱਚ ਹੈ, ਪਟਿਆਲਾ ਬਿਜਲੀ ਬੋਰਡ ਅੱਗੇ ਵੱਡਾ ਪ੍ਰੋਗਰਾਮ ਕਰਨ ਜਾ ਰਹੇ ਹਾਂ, ਕਿਉਂਕਿ ਨਾਲ ਚਿੱਪ ਵਾਲੇ ਮੀਟਰਾਂ ਦਾ ਮਸਲਾ, ਨਿਰਵਿਘਨ ਸਪਲਾਈ ਜੋ ਸਰਕਾਰ ਬੋਲਦੀ ਹੈ ਕਿ 8 ਘੰਟੇ ਦੇਣੀ ਹੈ, ਉਹਦੇ ਵਿੱਚ ਵੱਡੀ ਸਮੱਸਿਆ ਹੈ, ਉਹਨੂੰ ਲੈ ਕੇ ਪ੍ਰੋਗਰਾਮ ਕੀਤਾ ਜਾਣਾ ਹੈ। ਤੇ 15 ਅਗਸਤ ਨੂੰ ਜਿਹੜੇ ਕਾਨੂੰਨ ਕੇਂਦਰ ਦੀ ਸਰਕਾਰ ਲੈ ਕੇ ਆਈ ਹੈ ਕਿ ਲੋਕਾਂ ਦੇ ਜਮਹੂਰੀ ਹੱਕਾਂ ਦੇ ਉੱਤੇ ਡਾਕਾ, ਕਿ ਆਪਦੇ ਹੱਕ ਦੀ ਆਵਾਜ਼ ਨਾ ਚੱਕ ਸਕਣ, ਉਹਨਾਂ ਤੇ ਐਨਐਸਏ ਵਰਗੇ ਜਾਂ ਹੋਰ ਕਾਨੂੰਨ ਮੜ੍ਹ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਵੇ, ਜਵਾਨ ਆਪਦੇ ਹੱਕ ਮੰਗਦੇ ਲੋਕਾਂ ਦੀ ਆਵਾਜ਼ ਬੰਦ ਕੀਤੀ ਜਾਵੇ। ਉਹ ਪ੍ਰੋਗਰਾਮ ਵੱਡੇ ਪੱਧਰ ਤੇ ਟਰੈਕਟਰ ਮਾਰਚ ਕਰਕੇ ਉਹ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਜਾਣੀਆਂ। ਇਹ ਅੱਜ ਦੇ ਫੈਸਲੇ ਮੀਟਿੰਗ ਦੇ ਵਿੱਚ ਲਏ ਗਏ, ਜੋ ਦੋਵੇਂ ਫੋਰਮਾਂ ਵੱਲੋਂ ਪ੍ਰੋਗਰਾਮ ਉਲੀਕੇ ਗਏ ਸੀ ਤੇ 5 ਤਰੀਕ ਵਾਲਾ ਪ੍ਰੋਗਰਾਮ ਬਿਜਲੀ ਬੋਰਡ ਪਟਿਆਲਾ ਦਫ਼ਤਰ ਅੱਗੇ ਵੱਡੇ ਪੱਧਰ ਤੇ ਕੀਤਾ।